ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਪੰਜਾਬੀ ਤੜਕਾ ਰੈਸਪੀਜ਼ ਦੇ ਵਿੱਚ। ਅੱਜ ਅਸੀਂ ਬਣਾਵਾਂਗੇ ਗੰਦਲਾਂ ਵਾਲਾ ਸਰ੍ਹੋਂ ਦਾ ਸਾਗ। ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਊਗਾ, ਕਿਉਂਕਿ ਸਰਦੀਆਂ ਵਿੱਚ ਹਰ ਘਰ ਵਿੱਚ ਸਰ੍ਹੋਂ ਦਾ ਸਾਗ ਤੇ ਮੱਕੀ ਦੀ ਰੋਟੀ ਜ਼ਰੂਰ ਬਣਾਈ ਜਾਂਦੀ ਹੈ। ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਊਗਾ। ਉਸ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਵਧੀਆ ਲੱਗੀ ਲਾਈਕ ਕਰਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਸਰ੍ਹੋਂ ਦੇ ਸਾਗ ਦੀ ਰੈਸਪੀ ਸ਼ੁਰੂ ਕਰਦੇ ਹਾਂ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤਾਂ ਕਿ ਤੁਹਾਨੂੰ ਸਾਰੇ ਟਿਪਸ ਚੰਗੀ ਤਰ੍ਹਾਂ ਸਮਝ ਆ ਸਕਣ। ਸਰ੍ਹੋਂ ਦਾ ਸਾਗ ਬਣਾਉਣ ਲਈ ਅਸੀਂ ਦੋ ਗੁੱਛੀਆਂ ਸਰ੍ਹੋਂ ਦੇ ਸਾਗ ਦੀ ਲਈਆਂ ਸੀਗੀਆਂ। ਇਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਸਾਫ਼ ਪਾਣੀ ਨਾਲ ਧੋ ਲਿਆ ਸੀ। ਇਹਨਾਂ ਦੀਆਂ ਜਿਹੜੀ ਗੰਦਲਾਂ ਵਾਲਾ ਸਾਗ ਲਿਆ ਸੀ, ਇਹਨਾਂ ਦੀਆਂ ਗੰਦਲਾਂ ਜਿਹੜੀਆਂ ਪੱਕੀਆਂ ਹੁੰਦੀਆਂ ਉਹਨਾਂ ਦਾ ਛਿਲਕਾ ਉਤਾਰ ਕੇ ਇਸ ਤਰੀਕੇ ਨਾਲ ਤਿਆਰ ਕਰ ਲਾਂਗੇ, ਕਿਉਂਕਿ ਜਿਹੜੇ ਪੱਕੀਆਂ ਹੋਈਆਂ ਗੰਦਲਾਂ ਹੁੰਦੀਆਂ ਉਹਨਾਂ ਦਾ ਟੇਸਟ ਹੈ ਜਿਹੜਾ ਸਾਗ ਵਿੱਚ ਵਧੀਆ ਨਹੀਂ ਆਉਂਦਾ, ਥੋੜ੍ਹਾ ਜਿਹਾ ਕੜਵਾ ਸਾਗ ਬਣ ਕੇ ਤਿਆਰ ਹੁੰਦਾ ਆ। ਇਸ ਤਰੀਕੇ ਨਾਲ ਜਿਹੜੀਆਂ ਗੰਦਲਾਂ ਨੂੰ ਅਸੀਂ ਸਾਫ਼ ਕਰ ਲੈਣਾ ਆ। ਜਿਹੜੀ ਜ਼ਿਆਦਾ ਮੋਟੀ ਗੰਦਲ ਹੈ ਉਹਨੂੰ ਅਸੀਂ ਤੋੜ ਕੇ ਅਲੱਗ ਕਰ ਲਾਂਗੇ ਅਤੇ ਇਹਨਾਂ ਦਾ ਛਿਲਕਾ ਅਸੀਂ ਉੱਪਰ ਤੋਂ ਉਤਾਰ ਦਾਂਗੇ। ਇਹਦੇ ਨਾਲ ਜਿਹੜਾ ਸਾਗ ਬਿਲਕੁਲ ਮਲਾਈਦਾਰ ਬਣ ਕੇ ਨਹੀਂ ਤਿਆਰ ਹੁੰਦਾ ਜੇ ਤੁਸੀਂ ਇਸ ਤਰੀਕੇ ਨਾਲ ਛਿਲਕਾ ਉਤਾਰੇ ਬਿਨਾਂ ਇਹਨਾਂ ਨੂੰ ਬਣਾਉਂਦੇ ਹੋ ਤਾਂ। ਇਸ ਤਰੀਕੇ ਨਾਲ ਅਸੀਂ ਸਾਰਾ ਸਾਗ ਜਿਹੜਾ ਤਿਆਰ ਕਰ ਲਾਂਗੇ ਛਿੱਲ ਕੇ ਗੰਦਲਾਂ ਨੂੰ ਚੰਗੀ ਤਰ੍ਹਾਂ। ਅਤੇ ਇੱਧਰ ਮੈਂ ਪਾਲਕ ਲਈ ਸੀਗੀ, ਪਾਲਕ ਦੀਆਂ ਡੰਡੀਆਂ ਨੂੰ ਉਤਾਰ ਦੇਣਾ, ਸਿਰਫ ਪੱਤੇ ਪੱਤੇ ਯੂਜ਼ ਕਰਾਂਗੇ। ਨਾਲ ਹੀ ਥੋੜ੍ਹੀ ਜਿਹੀ ਅਸੀਂ ਮੇਥੀ ਪਾਵਾਂਗੇ, ਤੁਸੀਂ ਇਹਦੇ ਵਿੱਚ ਬਾਥੂ ਵੀ ਪਾ ਸਕਦੇ ਹੋ। ਇਹਨੂੰ ਅਸੀਂ ਚੰਗੀ ਤਰ੍ਹਾਂ ਇੱਕ ਛਾਲਣੀ ਵਿੱਚ ਪਾ ਲਿਆ ਸੀ, ਧੋ ਕੇ 2-3 ਵਾਰ ਚੰਗੀ ਤਰ੍ਹਾਂ ਧੋ ਕੇ ਫਿਰ ਇਹਨੂੰ ਛਾਲਣੀ ਵਿੱਚ ਰੱਖ ਦਾਂਗੇ ਤਾਂ ਕਿ ਇਹਦਾ ਸਾਰਾ ਪਾਣੀ ਅਲੱਗ ਹੋ ਜਾਵੇ। ਹੁਣ ਅਸੀਂ ਸਾਗ ਨੂੰ ਕਟਿੰਗ ਕਰਦੇ ਹਾਂ। ਅਸੀਂ ਚੋਪਿੰਗ ਬੋਰਡ 'ਤੇ ਕਟਿੰਗ ਕਰਨ ਲੱਗੇ। ਜੇ ਤੁਹਾਡੇ ਕੋਲ ਸਾਗ ਚੀਰਨ ਵਾਲੀ ਮਸ਼ੀਨ ਹੈਗੀ ਹੈ ਤਾਂ ਤੁਸੀਂ ਉਹਦੇ ਵਿੱਚ ਵੀ ਕਟਿੰਗ ਕਰਕੇ ਤਿਆਰ ਕਰ ਸਕਦੇ ਹੋ। ਸਰ੍ਹੋਂ ਨੂੰ ਪਹਿਲਾਂ ਅਸੀਂ ਕਟਿੰਗ ਕਰਾਂਗੇ ਇਸ ਤਰੀਕੇ ਨਾਲ, ਬਰੀਕ ਬਰੀਕ ਕਟਿੰਗ ਕਰ ਲੈਣੀ ਹੈ ਅਸੀਂ ਸਾਰੀ ਸਰ੍ਹੋਂ ਨੂੰ। ਅਤੇ ਇਸੇ ਤਰੀਕੇ ਨਾਲ ਅਸੀਂ ਪਾਲਕ ਲਈ ਸੀ, ਜਿਹੜੀ ਪਾਲਕ ਦੀਆਂ ਅਸੀਂ ਦੋ ਗੁੱਛੀਆਂ ਲਈਆਂ ਸੀ ਅਤੇ ਸਰ੍ਹੋਂ ਦੀਆਂ ਵੀ ਦੋ ਗੁੱਛੀਆਂ ਲਈਆਂ ਸੀਗੀਆਂ। ਸਾਰਿਆਂ ਨੂੰ ਇਸ ਤਰੀਕੇ ਨਾਲ ਕਟਿੰਗ ਕਰਕੇ ਰੱਖ ਲਾਂਗੇ। ਇਹ ਅਸੀਂ ਸਰ੍ਹੋਂ ਅਤੇ ਪਾਲਕ ਨੂੰ ਕਟਿੰਗ ਕਰਕੇ ਰੱਖ ਲਿਆ ਆ। ਸਾਗ ਅਸੀਂ ਅੱਜ ਪ੍ਰੈਸ਼ਰ ਕੁੱਕਰ ਵਿੱਚ ਬਣਾ ਕੇ ਤਿਆਰ ਕਰਾਂਗੇ। ਕੁੱਕਰ ਨੂੰ ਗੈਸ 'ਤੇ ਰੱਖ ਕੇ ਇਹਦੇ ਵਿੱਚ ਇੱਕ ਗਲਾਸ ਪਾਣੀ ਦਾ ਪਾਵਾਂਗੇ। ਪਾਣੀ ਨੂੰ ਚੰਗੀ ਤਰ੍ਹਾਂ ਬੋਇਲ ਕਰ ਲਾਂਗੇ। ਸਭ ਤੋਂ ਪਹਿਲਾਂ ਅਸੀਂ ਇਹਦੇ ਵਿੱਚ ਪਾਲਕ ਪਾ ਕੇ ਤਿਆਰ ਕਰਾਂਗੇ, ਕਿਉਂਕਿ ਪਾਲਕ ਹੈ ਜਿਹੜੀ ਛੇਤੀ ਰਿੱਝਣ ਲੱਗ ਜਾਂਦੀ ਹੈ। ਇਹ ਬਿਲਕੁਲ ਸੋਫਟ ਹੋ ਜਾਂਦੀ ਹੈ 5 ਮਿੰਟ ਵਿੱਚ ਹੀ ਜਦੋਂ ਇਹਨੂੰ ਗਰਮ ਪਾਣੀ ਵਿੱਚ ਪਾਉਂਦੇ ਆ ਤਾਂ। ਸਭ ਤੋਂ ਪਹਿਲਾਂ ਅਸੀਂ ਪਾਲਕ ਪਾ ਕੇ ਚੰਗੀ ਤਰ੍ਹਾਂ ਇਹਨੂੰ 2 ਮਿੰਟ ਲਈ ਰਿੱਝਣ ਦੇਵਾਂਗੇ। ਜਦੋਂ ਇਹ ਥੋੜ੍ਹੀ ਜਿਹੀ ਹੇਠ ਬੈਠ ਜਾਵੇ, ਉਹ ਤੋਂ ਬਾਅਦ ਅਸੀਂ ਸਰ੍ਹੋਂ ਪਾ ਕੇ ਇਹਦੇ ਵਿੱਚ ਢੱਕਣ ਬੰਦ ਕਰਨਾ ਆ। ਦੇਖੋ ਪਾਲਕ ਰਿੱਝਣ ਲੱਗ ਗਈ ਹੈ, ਇਹ ਬਿਲਕੁਲ ਸੋਫਟ ਹੋ ਜਾਂਦੀ ਹੈ ਬਹੁਤ ਜ਼ਿਆਦਾ ਜਲਦੀ। ਥੋੜ੍ਹਾ ਜਿਹਾ ਇਹਨੂੰ ਪ੍ਰੈਸ ਕਰ ਦਾਂਗੇ। ਹੁਣ ਅਸੀਂ ਜਿਹੜੇ ਸਰ੍ਹੋਂ ਦੇ ਕਟਿੰਗ ਕਰਕੇ ਰੱਖੀ ਸੀ ਉਹ ਇਹਦੇ ਵਿੱਚ ਐਡ ਕਰ ਦਾਂਗੇ। ਬਹੁਤ ਹੀ ਜ਼ਿਆਦਾ ਵਧੀਆ ਜਿਹੜੇ ਸਾਗ ਬਣ ਕੇ ਤਿਆਰ ਹੁੰਦਾ ਆਪਣਾ। ਇਹਦੇ ਵਿੱਚ ਤੁਸੀਂ ਬਾਥੂ ਵੀ ਪਾ ਸਕਦੇ ਹੋ ਜਾਂ ਤੁਸੀਂ ਜਿਹੜਾ ਭੁੰਖਾਂ ਹੁੰਦੀਆਂ ਪਿਆਜ਼ ਦੀਆਂ ਉਹ ਵੀ ਇਹਦੇ ਵਿੱਚ ਐਡ ਕਰ ਸਕਦੇ ਹੋ। ਸਾਰਾ ਦੇਖੋ ਜਿਹੜੀ ਸਰ੍ਹੋਂ ਅਸੀਂ ਇਸ ਤਰੀਕੇ ਨਾਲ ਪਾ ਦੇਣੀ ਆ। ਇਹਨੂੰ ਥੋੜ੍ਹਾ ਜਿਹਾ ਅੱਧਾ ਢੱਕਣ ਤੋਂ ਬਾਅਦ ਢੱਕ ਕੇ ਇਹਨੂੰ 10 ਤੋਂ 15 ਮਿੰਟ ਖੁੱਲ੍ਹਾ ਰਿੱਝਣ ਦੇਵਾਂਗੇ। ਜੇ ਅਸੀਂ ਖੁੱਲ੍ਹਾ ਰਿਝਾਉਂਦੇ ਹਾਂ ਸਾਗ ਨੂੰ ਤਾਂ ਜਿਹੜਾ ਇਹਦੇ ਵਿੱਚ ਕੜਵਾਪਨ ਹੁੰਦਾ ਉਹ ਬਿਲਕੁਲ ਦੂਰ ਹੋ ਜਾਂਦਾ ਆ।
10 ਤੋਂ 15 ਮਿੰਟ ਇਹਨੂੰ ਅਸੀਂ ਇੱਦਾਂ ਖੁੱਲ੍ਹਾ ਰਿੱਝਣ ਦੇਵਾਂਗੇ। ਉਸ ਤੋਂ ਬਾਅਦ ਇਹਦਾ ਢੱਕਣ ਬੰਦ ਕਰਾਂਗੇ। 10 ਤੋਂ 15 ਮਿੰਟ ਹੋ ਚੁੱਕੇ ਇਹਨੂੰ ਖੁੱਲ੍ਹੇ ਰਿੱਝਦੇ ਨੂੰ। ਤੁਸੀਂ ਦੇਖ ਸਕਦੇ ਹੋ ਕਾਫੀ ਜ਼ਿਆਦਾ ਜਿਹੜਾ ਪਾਣੀ ਕਾਫੀ ਜ਼ਿਆਦਾ ਹੋ ਗਿਆ ਇਹਦੇ ਵਿੱਚ, ਕਿਉਂਕਿ ਜਦੋਂ ਸਾਗ ਅਤੇ ਪਾਲਕ ਰਿੱਝਣ ਲੱਗਦੀ ਹੈ ਤਾਂ ਇਹ ਪਾਣੀ ਛੱਡਣਾ ਸ਼ੁਰੂ ਕਰ ਦਿੰਦੀ ਹੈ। ਹੁਣ ਇਹਦੇ ਵਿੱਚ ਪਾਵਾਂਗੇ ਅਸੀਂ ਲਸਣ, ਅਦਰਕ ਅਤੇ ਮੈਂ ਮਿਰਚਾਂ ਨੂੰ ਥੋੜ੍ਹਾ ਦਰਦਰਾ ਜਿਹਾ ਪੀਸ ਕੇ ਲਿਆ ਆ, ਇਹਦੇ 'ਚ ਪਾ ਦੇਵਾਂਗੇ। ਆਪਣੇ ਟੇਸਟ ਦੇ ਅਕੋਰਡਿੰਗ ਤੁਸੀਂ ਹਰੀ ਮਿਰਚ ਪਾ ਸਕਦੇ ਹੋ ਅਤੇ ਨਾਲ ਇੱਕ ਪਿਆਜ਼ ਹੈ, ਅਸੀਂ ਰਫਲੀ ਜਿਹਾ ਚੋਪ ਕਰਕੇ ਇਹਦੇ ਵਿੱਚ ਪਾ ਦੇਵਾਂਗੇ। ਇਹਨਾਂ ਦਾ ਟੇਸਟ ਹੈ ਸਾਗ ਵਿੱਚ ਬਹੁਤ ਜ਼ਿਆਦਾ ਵਧੀਆ ਆਉਂਦਾ। ਆਪਣੇ ਟੇਸਟ ਦੇ ਅਕੋਰਡਿੰਗ ਇਹਦੇ ਵਿੱਚ ਨਮਕ ਪਾਵਾਂਗੇ, 1 ਚਮਚ ਨਮਕ ਦਾ ਪਾਇਆ ਮੈਂ, ਅਤੇ ਇਹਨੂੰ ਚੰਗੀ ਤਰ੍ਹਾਂ ਅਸੀਂ ਮਿਕਸ ਕਰ ਦਾਂਗੇ। ਅਦਰਕ ਲਸਣ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਇਹਦੇ ਵਿੱਚ ਘੱਟ ਵੱਧ ਕਰ ਸਕਦੇ ਹੋ, ਪਰ ਇਹਨਾਂ ਦਾ ਟੇਸਟ ਹੀ ਸਾਗ ਜ਼ਿਆਦਾ ਵਧੀਆ ਲੱਗਦਾ ਜੇ ਇਹਦੇ ਵਿੱਚ ਜ਼ਿਆਦਾ ਪਾਉਂਦੇ ਹਾਂ ਤਾਂ ਅਸੀਂ। 1 ਚਮਚ ਇਹਦੇ ਵਿੱਚ ਅਸੀਂ ਤੇਲ ਦਾ ਪਾਵਾਂਗੇ, ਕਿਉਂਕਿ ਤੇਲ ਪਾਉਣ ਨਾਲ ਜਿਹੜਾ ਪਾਣੀ ਹੈ ਜਿਹੜਾ ਸਾਗ ਦਾ ਉਹ ਬਾਹਰ ਨਹੀਂ ਆਉਂਦਾ ਜਦੋਂ ਇਹਨੂੰ ਅਸੀਂ ਵਿਸਲ ਲਗਵਾਉਂਦੇ ਹਾਂ ਤਾਂ। ਹੁਣ ਇਹਦਾ ਕੁੱਕਰ ਦਾ ਢੱਕਣ ਬੰਦ ਕਰ ਦਾਂਗੇ। 4 ਵਿਸਲਾਂ ਅਸੀਂ ਹਾਈ ਫਲੇਮ 'ਤੇ ਲਗਵਾਵਾਂਗੇ ਅਤੇ 4 ਤੋਂ 5 ਵਿਸਲ ਅਸੀਂ ਬਿਲਕੁਲ ਸਲੋ ਫਲੇਮ 'ਤੇ ਲਗਾਵਾਂਗੇ। 30 ਤੋਂ 35 ਮਿੰਟ ਅਸੀਂ ਸਾਗ ਨੂੰ ਰਿੱਝਣ ਦੇਣਾ ਚੰਗੀ ਤਰ੍ਹਾਂ। ਦੇਖੋ ਸਾਡਾ ਸਾਗ ਨੂੰ ਵਿਸਲ ਲੱਗ ਚੁੱਕੀ ਸੀ, ਬਿਲਕੁਲ ਠੰਡਾ ਹੋ ਚੁੱਕਿਆ। ਹੁਣ ਕੁੱਕਰ ਦਾ ਜਿਹੜਾ ਢੱਕਣ ਖੋਲ੍ਹਤੇ ਅਸੀਂ। ਸਾਗ ਦੇਖੋ ਕਿੰਨਾ ਵਧੀਆ ਜਿਹੜਾ ਸੋਫਟ ਬਣ ਕੇ ਤਿਆਰ ਹੋਇਆ ਆ। ਇਸ ਤਰੀਕੇ ਨਾਲ ਅਸੀਂ ਕੜਛੀ ਨਾਲ ਇਹਨੂੰ ਮੈਸ਼ ਕਰ ਦਾਂਗੇ। ਇਹਦੇ ਵਿੱਚ ਪਾਉਣ ਲਈ ਅਸੀਂ ਇੱਕ ਅੱਧਾ ਜਿਹੜੀ ਕੌਲੀ ਸੀਗੀ ਉਹ ਮੱਕੀ ਦੇ ਆਟੇ ਦੀ ਲਈ ਹੈ। ਤੁਸੀਂ ਇੱਥੇ ਬੇਸਣ ਵੀ ਯੂਜ਼ ਕਰ ਸਕਦੇ ਹੋ ਜੇ ਮੱਕੀ ਦਾ ਆਟਾ ਨਹੀਂ ਹੈਗਾ ਤਾਂ, ਜਾਂ ਤੁਸੀਂ ਕਣਕ ਦੇ ਆਟੇ ਨਾਲ ਵੀ ਇਹਨੂੰ ਘੋਟ ਕੇ ਤਿਆਰ ਕਰ ਸਕਦੇ ਹੋ। 2 ਚਮਚ ਅਸੀਂ ਪਾ ਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਇੱਥੇ ਤੁਸੀਂ ਜਿਹੜਾ ਸਾਗ ਘੋਟਣ ਵਾਲਾ ਘੋਟਣਾ ਹੁੰਦਾ ਉਹ ਵੀ ਲੈ ਸਕਦੇ ਹੋ, ਉਹਦੇ ਨਾਲ ਵੀ ਘੋਟ ਕੇ ਤਿਆਰ ਕਰ ਸਕਦੇ ਹੋ, ਬਿਲਕੁਲ ਦੇਸੀ ਤਰੀਕੇ ਨਾਲ ਜੇ ਤੁਸੀਂ ਬਣਾਉਣਾ ਚਾਹੁੰਦੇ ਹੋ ਤਾਂ। 2 ਚਮਚ ਮੱਕੀ ਦੇ ਆਟੇ ਦੇ ਅਸੀਂ ਹੋਰ ਐਡ ਕਰਾਂਗੇ ਇਹਦੇ ਵਿੱਚ। ਅਸੀਂ ਇਹਨੂੰ ਹੈਂਡ ਬਲੈਂਡਰ ਨਾਲ ਘੋਟ ਕੇ ਤਿਆਰ ਕਰਾਂਗੇ, ਤੁਸੀਂ ਕੜਛੀ ਨਾਲ ਜਾਂ ਘੋਟਣੇ ਨਾਲ ਵੀ ਇਹਨੂੰ ਘੋਟ ਕੇ ਤਿਆਰ ਕਰ ਸਕਦੇ ਹੋ। ਇਸ ਤਰੀਕੇ ਨਾਲ ਜਿਹੜੇ ਮੋਟੇ ਪੱਤੇ ਹੁੰਦੇ ਆ ਬਿਲਕੁਲ ਬਰੀਕ ਹੋ ਜਾਂਦੇ ਆ, ਅਸੀਂ ਹੈਂਡ ਬਲੈਂਡਰ ਨਾਲ ਇਹਨੂੰ ਜਿਹੜਾ ਘੋਟ ਕੇ ਤਿਆਰ ਕਰ ਲਾਂਗੇ। ਦੇਖੋ ਸਾਡਾ ਸਾਗ ਬਿਲਕੁਲ ਮੈਂ ਘੋਟ ਲਿਆ ਸੀ ਬਰੀਕ। ਇਹਦੇ ਵਿੱਚ ਮੈਂ ਅੱਧਾ ਗਲਾਸ ਗਰਮ ਪਾਣੀ ਦਾ ਐਡ ਕੀਤਾ ਕਿਉਂਕਿ ਕਾਫੀ ਜ਼ਿਆਦਾ ਗਾੜਾ ਲੱਗ ਰਿਹਾ ਸੀ। ਜੇ ਤੁਹਾਨੂੰ ਗਾੜਾ ਲੱਗੇ ਤਾਂ ਤੁਸੀਂ ਗਰਮ ਪਾਣੀ ਹੀ ਐਡ ਕਰਨਾ ਇਹਦੇ ਵਿੱਚ, ਠੰਡਾ ਪਾਣੀ ਨਹੀਂ ਕਰਨਾ। ਚੰਗੀ ਤਰ੍ਹਾਂ ਪਾਣੀ ਨੂੰ ਗਰਮ ਕਰਕੇ ਬੋਇਲ ਆਉਣ ਤੱਕ ਫਿਰ ਇਹਦੇ ਵਿੱਚ ਐਡ ਕਰ ਲਾਂਗੇ। ਸਾਗ ਨੂੰ ਅਸੀਂ ਤੜਕਾ ਲਗਾ ਕੇ ਤਿਆਰ ਕਰਾਂਗੇ। ਇਹਦੇ ਵਿੱਚ ਪਾਵਾਂਗੇ 2 ਚਮਚ ਦੇਸੀ ਘਿਓ ਦੇ। ਤੁਸੀਂ ਇੱਥੇ ਸਰ੍ਹੋਂ ਦਾ ਤੇਲ ਵੀ ਲੈ ਸਕਦੇ ਹੋ, ਮੈਂ ਦੇਸੀ ਘਿਓ ਲਿਆ ਸੀਗਾ। ਚੰਗੀ ਤਰ੍ਹਾਂ ਇਹਨੂੰ ਗਰਮ ਕਰ ਲਾਂਗੇ। ਇਹਦੇ ਵਿੱਚ ਪਾਵਾਂਗੇ ਬਰੀਕ ਕੱਟਿਆ ਹੋਇਆ ਅਦਰਕ ਅਤੇ ਲਸਣ। ਅਦਰਕ ਲਸਣ ਦੇਖੋ ਇਹਦੇ ਵਿੱਚ ਜ਼ਿਆਦਾ ਮਾਤਰਾ ਵਿੱਚ ਪਾਉਂਦੇ ਆ ਸਾਗ ਵਿੱਚ, ਤਾਂ ਹੀ ਜਿਹੜਾ ਸਾਗ ਦਾ ਟੇਸਟ ਉਹ ਵਧੀਆ ਆਉਂਦਾ ਆ। 2 ਮਿੰਟ ਲਈ ਅਸੀਂ ਅਦਰਕ ਅਤੇ ਲਸਣ ਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ।
ਲਗਾਤਾਰ ਚਲਾਉਂਦੇ ਹੋਏ ਇਹਨੂੰ ਭੁੰਨ ਲੈਣਾ ਹੈ ਅਸੀਂ, ਬਿਲਕੁਲ ਸਲੋ ਫਲੇਮ 'ਤੇ ਭੁੰਨਾਂਗੇ। ਜਦੋਂ ਲਸਣ ਅਦਰਕ ਭੁੰਨ ਜਾਵੇ, ਇਹਦੇ ਬਾਅਦ ਅਸੀਂ ਇਹਦੇ ਵਿੱਚ ਪਿਆਜ਼ ਐਡ ਕਰਨਾ ਆ। ਜਦੋਂ ਅਸੀਂ ਜਿਹੜਾ ਸਾਗ ਨੂੰ ਜਦੋਂ ਅਸੀਂ ਰਿੱਝਣ ਲਈ ਰੱਖਿਆ ਸੀ, ਉਦੋਂ ਪਿਆਜ਼ ਪਾਇਆ ਸੀ। ਜੇ ਤੁਸੀਂ ਉਹ ਵਾਲਾ ਪਿਆਜ਼ ਉਦੋਂ ਉਸ ਟਾਈਮ ਨਹੀਂ ਪਾਉਣਾ ਚਾਹੁੰਦੇ ਤਾਂ ਤੁਸੀਂ ਉਹਨੂੰ ਸਕਿੱਪ ਵੀ ਕਰ ਸਕਦੇ ਹੋ। ਤੜਕੇ ਵਿੱਚ ਤੁਸੀਂ ਥੋੜ੍ਹਾ ਜਿਹਾ ਜ਼ਿਆਦਾ ਪਿਆਜ਼ ਐਡ ਕਰ ਸਕਦੇ ਹੋ। 2-3 ਹਰੀਆਂ ਮਿਰਚਾਂ ਪਾਵਾਂਗੇ ਇਹਦੇ ਵਿੱਚ, ਆਪਣੇ ਟੇਸਟ ਦੇ ਅਕੋਰਡਿੰਗ ਤੁਸੀਂ ਹਰੀ ਮਿਰਚ ਪਾ ਲੈਣੀ ਹੈ। ਪਿਆਜ਼ ਨੂੰ ਅਸੀਂ ਜ਼ਿਆਦਾ ਬਰਾਊਨ ਨਹੀਂ ਕਰਨਾ, ਥੋੜ੍ਹਾ ਜਿਹਾ ਇਹਨੂੰ ਟਰਾਂਸਪੇਰੈਂਟ ਹੋਣ ਤੱਕ ਭੁੰਨਾਂਗੇ। ਇੱਕ ਪਾਵਾਂਗੇ ਬਰੀਕ ਕੱਟਿਆ ਹੋਇਆ ਟਮਾਟਰ। ਟਮਾਟਰ ਪਾਉਣ ਤੋਂ ਬਾਅਦ ਜਦੋਂ ਟਮਾਟਰ ਬਿਲਕੁਲ ਸੋਫਟ ਹੋ ਜਾਵੇ, ਬਸ ਉਸ ਟਾਈਮ ਤੱਕ ਹੀ ਅਸੀਂ ਤੜਕੇ ਨੂੰ ਭੁੰਨ ਕੇ ਤਿਆਰ ਕਰਾਂਗੇ। ਦੇਖੋ, ਸਾਡਾ ਤੜਕਾ ਬਿਲਕੁਲ ਭੁੰਨ ਕੇ ਤਿਆਰ ਹੈ, ਬਿਲਕੁਲ ਟਮਾਟਰ ਹੈ ਜਿਹੜਾ ਉਹ ਬਿਲਕੁਲ ਹੀ ਸੋਫਟ ਹੋ ਚੁੱਕਿਆ ਆ। ਹੁਣ ਇਹਦੇ ਵਿੱਚ ਅਸੀਂ ਜਿਹੜਾ ਸਾਗ ਰੱਖਿਆ ਸੀ ਉਹ ਐਡ ਕਰ ਦਾਂਗੇ। ਜਿੰਨਾ ਕੁ ਸਾਗ ਅਸੀਂ ਖਾਣਾ ਹੈ ਇਸ ਟਾਈਮ 'ਤੇ, ਉਨਾ ਅਸੀਂ ਤੜਕੇ ਲਈ ਵਿੱਚ ਪਾਵਾਂਗੇ, ਬਾਕੀ ਦਾ ਅਸੀਂ ਦੂਜੇ ਗੈਸ 'ਤੇ ਰਿੱਝਣ ਲਈ ਰੱਖ ਦੇਵਾਂਗੇ। 10 ਤੋਂ 15 ਮਿੰਟ ਇਹਨੂੰ ਰਝਾਵਾਂਗੇ ਚੰਗੀ ਤਰ੍ਹਾਂ, ਕਿਉਂਕਿ ਇਹਦੇ ਵਿੱਚ ਅਸੀਂ ਮੱਕੀ ਦਾ ਆਟਾ ਐਡ ਕੀਤਾ ਹੋਇਆ ਆ, ਉਹਨੂੰ ਪੱਕਣ ਵਿੱਚ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ। ਬਿਲਕੁਲ ਸਲੋ ਗੈਸ 'ਤੇ ਹੀ ਅਸੀਂ ਪਕਾਉਣਾ ਆ। ਜੇ ਤੁਸੀਂ ਹਾਈ ਫਲੇਮ 'ਤੇ ਪਕਾਉਂਗੇ ਤਾਂ ਜਿਹੜਾ ਆਪਣਾ ਸਾਗ ਹੈ ਉਹ ਹੇਠ ਚਿਪਕਣ ਲੱਗ ਜਾਂਦਾ ਆ। ਇਹਨੂੰ ਚੰਗੀ ਤਰ੍ਹਾਂ ਇਸ ਨੂੰ ਹਿਲਾ ਕੇ 10 ਤੋਂ 15 ਮਿੰਟ ਇਹਨੂੰ ਚੰਗੀ ਤਰ੍ਹਾਂ ਪਕਾ ਲਾਂਗੇ। ਥੋੜ੍ਹਾ ਜਿਹਾ ਢੱਕ ਕੇ ਪਕਾਵਾਂਗੇ ਤਾਂ ਕਿ ਇਹ ਚੰਗੀ ਤਰ੍ਹਾਂ ਰਿੱਝ ਜਾਵੇ। 10 ਤੋਂ 15 ਮਿੰਟ ਬਾਅਦ ਅਸੀਂ ਚੈੱਕ ਕਰ ਲਾਂਗੇ ਆਪਣਾ ਸਾਗ। ਦੇਖੋ ਕਿੰਨਾ ਵਧੀਆ ਬਣ ਕੇ ਤਿਆਰ ਹੋਇਆ, ਇੱਕਦਮ ਮਲਾਈਦਾਰ ਸਾਗ ਬਣ ਕੇ ਤਿਆਰ ਹੁੰਦਾ ਹੈ। ਤੁਸੀਂ ਵੀ ਇੱਕ ਵਾਰ ਜ਼ਰੂਰ ਬਣਾਇਓ ਤੇ ਅੱਜ ਵਾਲੀ ਵੀਡੀਓ ਵਧੀਆ ਲੱਗੀ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਹੁਣ ਅਸੀਂ ਇਹਨੂੰ ਸਰਵ ਕਰ ਲਾਂਗੇ। ਤੁਸੀਂ ਮੱਕੀ ਦੀ ਰੋਟੀ ਨਾਲ, ਕਣਕ ਦੀ ਰੋਟੀ ਨਾਲ ਇਹਨੂੰ ਖਾ ਸਕਦੇ ਹੋ। ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੁੰਦਾ ਆ। ਤੁਸੀਂ ਵੀ ਇੱਕ ਵਾਰ ਜ਼ਰੂਰ ਬਣਾਇਓ। ਚੈਨਲ 'ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਹੋਰ ਵਧੀਆ ਜਿਹੀ ਰੈਸਪੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਤੁਸੀਂ ਵੀ ਬਣਾਓ ਤੇ ਇੰਜੋਏ ਕਰੋ।